ਆਨਲਾਈਨ ਡਿਲੀਵਰੀ ਸੈਂਟਰ ਤੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁਟੇਰਿਆਂ ਵੱਲੋਂ ਦੋ ਲੱਖ ਤੇਤੀ ਹਜ਼ਾਰ ਰੁਪਏ ਦੀ ਨਕਦੀ ਲੁੱਟਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦਿਆਂ ਡਿਲੀਵਰੀ ਪਾਰਸਲ ਕੰਪਨੀ ਦੇ ਮਾਲਕ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਆਣ ਕੇ ਸੈਂਟਰ ਖੋਲ੍ਹਿਆ ਤਾਂ ਤਕਰੀਬਨ ਸੱਤ ਪੰਜਾਹ ਦੇ ਕਰੀਬ ਦੋ ਨਕਾਬਪੋਸ਼ ਲੜਕੇ ਅੰਦਰ ਆਏ ਅਤੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਜਾਨੋਂ ਮਾਰਨ ਦੀ ਧਮਕੀ ਦਿੰਦਿਆਂ ਹੋਇਆਂ ਤਕਰੀਬਨ ਦੋ ਲੱਖ ਤੇਤੀ ਹਜ਼ਾਰ ਰੁਪਏ ਦਰਾਜ ਵਿੱਚੋਂ ਕੱਢ ਕੇ ਫਰਾਰ ਹੋ ਗਏ ਅਤੇ ਜਾਂਦੇ ਹੋਏ ਡੀ ਵੀ ਆਰ ਵੀ ਨਾਲ ਲੈ ਗਏ। ਲਵਪ੍ਰੀਤ ਨੇ ਦੱਸਿਆ ਕਿ ਇਸ ਸੰਬੰਧੀ ਆਨਲਾਈਨ ਸ਼ਿਕਾਇਤ ਦਰਜ ਕਰਵਾਈ ਗਈ ਸੀ ਅਤੇ ਮੌਕੇ ਤੇ ਡੀ ਐਸ ਪੀ ਰਜੇਸ਼ ਕੱਕੜ ਜੀ ਪਹੁੰਚੇ ਅਤੇ ਮੌਕੇ ਦਾ ਜਾਇਜ਼ਾ ਲਿਆ। ਥਾਣਾ ਮੁਖੀ ਮੇਜਰ ਸਿੰਘ ਨੇ ਦੱਸਿਆ ਕਿ ਆਸ-ਪਾਸ ਦੇ ਸੀ ਸੀ ਟੀ ਵੀ ਫੁਟੇਜ ਵੇਖੇ ਜਾ ਰਹੇ ਹਨ ਅਤੇ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਲੁਟੇਰਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਤੇ ਜਿਹੜੀ ਅੱਜ ਲੁੱਟ ਹੋਈ ਆ, ਕਿੰਨੇ ਕੁ ਵਜੇ ਹੋਈ ਹੈ?
ਇਹ ਭਾਜੀ ਇਹ ਤਕਰੀਬਨ ਸਾਢੇ ਸੱਤ ਤੋਂ ਅੱਠ ਦੇ ਵਿੱਚ ਹੋਈ ਹੈ ਭਾਜੀ।
ਅੱਛਾ, ਤੇ ਕਿੰਨੇ ਜਾਣੇ ਸੀਗੇ ਤੁਸੀਂ ਇਸ ਜਦੋਂ?
ਭਾਜੀ ਮੈਂ ਤੇ ਦੋ ਹੀ ਵੇਖੇ, ਪਰ ਸ਼ਾਇਦ ਮੈਨੂੰ ਲੱਗਦਾ ਸੀ ਕਿ ਬਾਹਰ ਵੀ ਹੈਗੇ ਸੀਗੇ।
ਤੇ ਕੀ ਉਹਨਾਂ ਨੇ ਕਿਹਾ ਆਣ ਕੇ ਤੁਹਾਨੂੰ?
ਕਿਹਾ ਭਾਜੀ ਉਹਨਾਂ ਨੇ ਇਹੋ ਆ ਕੇ ਕਿਹਾ, ਕਹਿੰਦੇ ਕਿ ਜੋ ਕੁਛ ਹੈਗਾ ਕੱਢ ਦੇ।
ਅੱਛਾ ਜੀ।
ਅਤੇ ਆਪੇ ਉਹਨਾਂ ਨੇ ਗੱਲਾ ਖੋਲ੍ਹਿਆ ਹੱਥ ਪਾ ਕੇ ਅਤੇ ਗੱਲੇ 'ਚ ਕੁਝ ਨਹੀਂ ਮਿਲਿਆ ਅਤੇ ਮੈਨੂੰ ਕਹਿੰਦੇ ਕਿੱਥੇ ਆ ਪੈਸੇ ਦੇ।
ਹੂੰ।
ਮੈਂ ਭਾਜੀ ਪੈਸੇ ਮੇਰੇ ਕੋਲ ਕਿੱਥੋਂ ਹੋਣੇ, ਮੈਂ ਤਾਂ ਜਮ੍ਹਾਂ ਕਰਾ ਤੇ ਆ।
ਅੱਛਾ ਜੀ।
ਅਤੇ ਉਹਨਾਂ ਨੇ ਨਾਲੇ ਛੁਰੀ ਕੱਢੀ ਅਤੇ ਤੇਜ਼ ਤਰਾਰ ਜਿਹੇ ਹਥਿਆਰ ਸੀ ਕਾਫੀ ਉਹਨਾਂ ਅਤੇ ਕੱਢ ਕੇ ਗਲੇ 'ਤੇ ਰੱਖ ਕੇ ਕਹਿੰਦੇ ਜੋ ਕੁਛ ਹੈਗਾ ਦੇ ਦੇ।
ਜੀ। ਜੀ।
ਅਤੇ ਪਹਿਲਾਂ ਤਾਂ ਮੈਂ ਮਾੜੀ ਜਿਹੀ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਨੇ ਮੇਰੇ ਮਤਲਬ ਕਿ ਥੋੜ੍ਹਾ ਜਿਹਾ ਹੱਥ ਚੁੱਕਿਆ ਲਾ ਲਓ ਜਿੱਦਾਂ ਵੀ, ਅਤੇ ਕਹਿੰਦੇ ਵੀ ਨਹੀਂ ਤੈਨੂੰ ਮਾਰ ਦੇਣਾ, ਵੱਢ ਦੇਣਾ, ਇੱਦਾਂ ਕਰ ਦੇਣਾ ਅਤੇ ਤੂੰ ਜੋ ਕੁਛ ਹੈਗਾ ਦੇ ਦੇ।
ਜੀ। ਜੀ। ਹੂੰ,
ਫਿਰ ਚਾਬੀਆਂ, ਚਲੋ ਅਸੀਂ ਅਜੇ ਤਾਂ ਮੈਂ ਆਇਆ ਸੀ, ਲੋਕ ਖੋਲ੍ਹ ਕੇ ਚਾਬੀਆਂ ਇੱਥੇ ਰੱਖੀਆਂ ਸੀ।
ਜੀ।
ਉਹ ਕਹਿੰਦੇ ਕਿ ਸਾਨੂੰ ਖੋਲ੍ਹ ਕੇ ਦੇ, ਆਪੇ ਅਲਮਾਰੀ ਖੋਲ੍ਹੀ ਉਹਨਾਂ ਨੇ।
ਜੀ।
ਖੋਲ੍ਹ ਕੇ ਅਤੇ ਕਹਿੰਦੇ ਜੋ ਕੁਛ ਹੈਗਾ ਦੇ ਦੇ ਚਲੋ ਫਿਰ।
ਕਿੰਨੀ ਅਮਾਊਂਟ ਖੜੀ ਟੋਟਲ?
ਭਾਜੀ ਕੋਈ ਤਕਰੀਬਨ ਦੋ ਲੱਖ ਤੇਤੀ ਹਜ਼ਾਰ ਅਤੇ ਅੱਠ ਸੌ ਕੁਝ ਰੁਪਈਏ।
ਤੇ ਇਹਦੀ ਹੁਣ ਲਿਖਤੀ ਸ਼ਿਕਾਇਤ ਦਿੱਤੀ ਕਿਤੇ ਆਪਾਂ?
ਹਾਂਜੀ ਜੀ, ਦਿੱਤੀ।
ਠੀਕ ਹੈ, ਮੌਕੇ 'ਤੇ ਆਏ ਮੈਂ।
ਨਾਲ ਮੇਰਾ ਮੌਕੇ 'ਤੇ ਫੋਨ ਪਿਆ ਸੀ, ਉਹ ਵੀ ਲੈ ਗਿਆ ਜੀ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੈ ਕਿ ਸਾਨੂੰ ਪੈਸੇ ਸਾਡੇ ਵਾਪਸ ਹੋਣ ਅਤੇ ਦੋਸ਼ੀ ਫੜੇ ਜਾਣ।